ਐਕਸੀਡੈਂਟ ਹੋ ਗਈ ਸਾਡੀ ਗੱਡੀ।
ਰੋਂਦੇ ਕੁਰਲਾਉਂਦੇ ਇਹ ਮਾਪੇ, ਤਸਵੀਰਾਂ ਲੁਧਿਆਣਾ ਦੇ ਜਗਰਾਉਂ ਦੀਆਂ ਨੇ। ਸਕੂਲ ਬੱਸ ਬੇਕਾਬੂ ਹੋ ਕੇ ਦਰਖਤ 'ਚ ਵੱਜ ਗਈ। ਟੱਕਰ ਇੰਨੀ ਜ਼ਬਰਦਸਤ ਕਿ ਬੱਸ 'ਚੋਂ ਇੱਕ ਵਿਦਿਆਰਥੀ ਬਾਹਰ ਡਿੱਗ ਗਿਆ ਤੇ ਉਸ ਦੀ ਮੌਤ ਹੋ ਗਈ। ਤਿੰਨ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ।
ਇਹ ਜੀ ਗੱਡੀ ਆਉਂਦੀ ਸੀ ਬੱਚਿਆਂ ਵਾਲੀ ਸਕੂਲ, ਸਾਨੂੰ ਦੀ ਸਕੂਲ ਦੀ, ਡਰਾਈਵਰ ਦੀਆਂ ਗੋਲੀਆਂ ਖਾਧੀਆਂ ਹੋਣਗੀਆਂ।
ਹਾਂ। ਹਾਂ।
ਪ੍ਰਸ਼ਾਸਨ ਪੈਸੇ ਲੈ ਕੇ ਰੱਖਦਾ ਇਹਨਾਂ ਨੂੰ।
ਤੇ ਹੋਇਆ ਕੀ ਜੀ?
ਐਕਸੀਡੈਂਟ ਹੋਇਆ ਜੀ, ਆਹ ਟਾਹਲੀ 'ਚ ਵੱਜੀ ਗੱਡੀ, ਬੱਚੇ ਮਰ ਗਏ, ਆ ਪਏ ਆ ਲਾਸ਼ਾਂ ਉਹਨਾਂ ਦੀਆਂ। ਪ੍ਰਸ਼ਾਸਨ ਪੈਸੇ ਲੈ ਲੈਂਦਾ, ਪੁਲਿਸ ਪੈਸੇ ਲੈ ਲੈਂਦੀ ਆ, ਇਹਨਾਂ ਦੀ ਕੋਈ ਚੈਕਿੰਗ ਨਹੀਂ, ਕੋਈ ਇਹਨਾਂ ਦਾ ਡੋਪ ਟੈਸਟ ਨਹੀਂ, ਕੋਈ ਕੁਛ ਵੀ ਨਹੀਂ ਹੈ ਨਹੀਂ।
ਸਕੂਲ ਵਾਲੇ ਵੀ ਨਹੀਂ
ਪੈਸੇ ਸਕੂਲ ਵਾਲੇ ਸਸਤਾ ਰੇਟ ਤੇ ਰੱਖਦੇ ਆ, ਜਿੰਨਾ ਵੀ ਰੱਖਦੇ ਆ। ਜਿੰਨੀ ਕਾਰਵਾਈ ਹੋਣੀ ਚਾਹੀਦੀ ਆ ਸਕੂਲ ਤੇ ਹੋਣੀ ਚਾਹੀਦੀ ਆ। ਜੋ ਮੁਆਵਜ਼ਾ ਸਕੂਲ ਤੇ ਪੈਣਾ ਚਾਹੀਦਾ, ਪ੍ਰਸ਼ਾਸਨ ਤੇ ਪੈਣਾ ਚਾਹੀਦਾ। ਕੁੱਲ ਟੋਟਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ। ਪੈਸੇ ਲੈ ਲੈਂਦੇ ਆ ਗੱਡੀਆਂ ਤੋਂ, ਕੋਈ ਚੈੱਕ ਨਹੀਂ, ਕੋਈ ਹੋਰ ਨਹੀਂ।
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਬੱਚੇ ਤੁਸੀਂ ਆਪ ਚੜਾਉਂਦੇ ਪੰਜਾਹ ਪੰਜਾਹ, ਤੁਹਾਨੂੰ ਉਦੋਂ ਨਹੀਂ ਪਤਾਗਾ? ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ। ਕੋਈ ਮਾਪੇ ਨਹੀਂ ਇਸ ਗੱਲ ਨੂੰ ਸਮਝਦੇ, ਜਦੋਂ ਬੱਚਿਆਂ ਦੀ ਜਾਨ ਜਾਂਦੀ ਉਦੋਂ ਮਾਪੇ ਰੋਂਦੇ ਆ।
ਬ੍ਰੇਕ ਵੀ ਹੈ ਨਹੀਂ ਯਾਰ।
ਕੀ ਨਾਮ ਸੀ ਇਹਦਾ ਮੁੰਡੇ ਦਾ ਜੀ? ਕਿਹੜਾ ਪਿੰਡ ਆ? ਕਿੰਨੇ ਭੈਣ ਭਰਾ ਹੈ?
ਅਸੀਂ ਤਾਂ ਪਿੱਛੋਂ ਆ ਰਹੇ ਸੀਗੇ ਵੀ, ਯਾਨੀ ਕਿ ਦੇਖਿਆ ਵੀ ਬੱਸ ਵੱਜੀ ਹੋਈ ਆ ਤੇ ਵਿੱਚ ਕੱਢੀ ਜਾ ਰਹੇ ਸੀਗੇ। ਇੱਕ ਜਵਾਕ ਸੀਗਾ, ਉਹਨੂੰ ਕੱਢ ਕੇ ਪਾਤਾ ਜੀ ਥੱਲੇ ਤੇ ਅਸੀਂ ਉਹਨੂੰ ਤੁਰੰਤ ਹੀ, ਇੱਕ ਹੋਰ ਸੀਗਾ ਨਾਲ, ਉਹਨਾਂ ਨੇ ਚੱਕ ਲਿਆ ਜੀ, ਲੈ ਕੇ ਉਹ ਹਸਪਤਾਲ ਚਲੇ ਗਏ। ਉਹਦੇ ਸਿਰ 'ਚ ਵੱਜੇ ਹੋਏ ਆ, ਜ਼ਿਆਦਾ ਕੱਟ ਲੱਗੇ ਹੋਏ, ਕੱਚ ਖੁੱਭਿਆ ਹੋਇਆ ਸੀਗਾ।
ਕਿੰਨੇ ਕੁ ਜ਼ਖਮੀ ਆ? ਪੰਜ ਛੇ
ਜ਼ਖਮੀ ਹੈਗੇ ਆ ਜੀ, ਵੱਜੇ ਹੋਏ, ਜ਼ਿਆਦਾ ਵੱਜੇ ਹੋਏ ਆ। ਯਾਨੀ ਕਿ ਅਸੀਂ ਯਾਨੀ ਕਿ ਇੱਕ ਤਾਂ ਅਸੀਂ ਲੈ ਗਏ ਸੀ, ਇੱਕ ਮਗਰ ਹੀ ਸਾਡੇ ਹੋਰ ਲਿਆਏ, ਦੋ ਤਾਂ ਅਸੀਂ ਹਸਪਤਾਲ 'ਚ ਹੁਣ ਮੈਂ ਯਾਨੀ ਕਿ ਉੱਥੇ ਮੌਕੇ ਤੇ ਯਾਨੀ ਕਿ ਛੱਡ ਕੇ ਆਇਆ ਜੀ ਉੱਥੇ।
ਕਿੰਨੇ ਕੁ ਜ਼ਖਮੀ ਹੋਣਗੇ? ਮਤਲਬ ਦਸ ਬਾਰਾਂ ਹੈਗੇ ਜ਼ਖਮੀ?
ਹਾਂਜੀ, ਹੋਣਗੇ ਜੀ।
ਇਸ ਹਾਦਸੇ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇਹ ਹਾਦਸਾ ਕਿਸ ਦੀ ਗਲਤੀ ਕਾਰਨ ਵਾਪਰਿਆ। ਇਹ ਜਾਂਚ ਦਾ ਵਿਸ਼ਾ ਹੈ, ਪਰ ਬੱਚੇ ਦੀ ਮੌਤ ਤੇ ਜ਼ਖਮੀਆਂ ਦੇ ਹਾਲਾਤ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਲੁਧਿਆਣਾ ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਵਿਵੇਕ ਢੱਲ ਨੇ।